ਤਾਂ ਲਾਈਵ ਤਸਵੀਰਾਂ ਆਈਆਂ ਨੇ, ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਸ਼ਹਿਰ ਦੇ ਵਿੱਚ ਗੁੰਡਾਗਰਦੀ ਦਾ ਮਾਹੌਲ ਬਣਿਆ ਹੋਇਆ ਹੈ। ਖੂਬ ਇੱਟਾਂ ਪੱਥਰਾਂ ਦੇ ਨਾਲ ਇੱਕ ਦੂਜੇ ਤੇ ਹਮਲਾ ਕੀਤਾ ਜਾਂਦਾ ਹੈ ਤੇ ਉੱਥੇ ਪੁਲਿਸ ਮੁਲਾਜ਼ਮਾਂ ਤੇ ਲੋਕਾਂ ਦੇ ਵੱਲੋਂ ਗੰਭੀਰ ਇਲਜ਼ਾਮ ਵੀ ਲਗਾਏ ਜਾਂਦੇ ਨੇ। ਤਾਂ ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਫਿਰੋਜ਼ਪੁਰ ਦੇ ਵਿੱਚ ਗੁੰਡਾਗਰਦੀ ਦੀ ਇਸ ਕਦਰ ਇੰਤਹਾ ਹੋ ਚੁੱਕੀ ਹੈ ਕਿ ਹੁਣ ਵਾਰਡ ਦੇ ਐਮਸੀ ਨੂੰ ਵੀ ਆਪਣੀ ਜਾਨ ਬਚਾਉਣ ਵਾਸਤੇ ਥਾਣੇ ਦੇ ਅੱਗੇ ਬੈਠ ਕੇ ਧਰਨਾ ਦੇਣਾ ਪੈ ਰਿਹਾ ਹੈ, ਕਿਉਂਕਿ ਉਹਨਾਂ ਦੇ ਮੁਹੱਲੇ ਦੇ ਵਿੱਚ ਗੁੰਡਾਗਰਦੀ ਨਸ਼ਾ ਲੋਕਾਂ ਵੱਲੋਂ ਮਿਲਣ ਕਾਰਨ ਉਹਨਾਂ ਨੇ ਪੁਲਿਸ ਨੂੰ ਇਹ ਸੂਚਨਾ ਦਿੱਤੀ ਸੀ, ਜਿਸ ਕਰਕੇ ਸ਼ਰਾਰਤੀ ਗੁੰਡੇ ਲੋਕ ਹੁਣ ਉਸ ਦੀ ਜਾਨ ਦੇ ਦੁਸ਼ਮਣ ਹੋ ਗਏ ਤੇ ਰਾਤ ਨੂੰ ਉਹਨਾਂ ਦੇ ਘਰ ਤੇ ਦਰਜਾ ਇੱਟਾਂ ਨਾਲ ਹਮਲਾ ਕਰ ਦਿੱਤਾ, ਜਿਸ ਤੋਂ ਪਰੇਸ਼ਾਨ ਵਾਰਡ ਦੇ ਲੋਕਾਂ ਨੇ ਮਿਲ ਕੇ ਥਾਣੇ ਦਾ ਘਿਰਾਓ ਵੀ ਕੀਤਾ। ਤਾਂ ਤੁਹਾਨੂੰ ਦੱਸ ਦਈਏ ਕਿ ਬਹੁਤ ਵੱਡੀ ਗੱਲ ਹੈ ਕਿ ਪੁਲਿਸ ਦੇ ਮੁਲਾਜ਼ਮ ਦੇ ਨਾਮ ਲੈ ਕੇ ਸਾਹਮਣੇ ਜਿਹੜੇ ਲੋਕ ਆ ਰਹੇ ਨੇ, ਪੁਲਿਸ ਤੇ ਦੋਸ਼ ਲਗਾ ਰਹੇ ਨੇ। ਉਹ ਇਹ ਕਹਿ ਰਹੇ ਨੇ ਕਿ ਪੁਲਿਸ ਮੁਲਾਜ਼ਮ ਗੁੰਡਿਆਂ ਨੂੰ ਤੇ ਨਸ਼ੇੜੀਆਂ ਨੂੰ ਸ਼ਹਿ ਦਿੰਦੇ ਨੇ, ਜਿਸ ਕਰਕੇ ਫਿਰ ਬਾਅਦ ਚੋਂ ਸ਼ਿਕਾਇਤ ਕਰਦਾ ਤੇ ਦੁਸ਼ਮਣ ਬਣ ਜਾਂਦੇ ਨੇ। ਇਨਸਾਫ ਲੈਣ ਲਈ ਅੱਜ ਲੋਕਾਂ ਦੇ ਵੱਲੋਂ ਐਮਸੀ ਸਮੇਤ ਥਾਣੇ ਦੇ ਬਾਹਰ ਧਰਨਾ ਲਗਾ ਦਿੱਤਾ ਜਾਂਦਾ ਹੈ ਤੇ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕੀਤੀ ਜਾਂਦੀ ਹੈ। ਭਾਵੇਂ ਪੁਲਿਸ ਤੋਂ ਕੋਈ ਵੀ ਮੀਤ ਲੋਕਾਂ ਨੂੰ ਦਿਖਾਈ ਨਹੀਂ ਦੇ, ਲੇਕਿਨ ਫਿਰ ਵੀ ਆਪਣੀ ਜਾਨ ਬਚਾਉਣ ਵਾਸਤੇ ਲੋਕਾਂ ਨੇ ਥਾਣੇ ਦੇ ਬਾਹਰ ਧਰਨਾ ਦੇ ਕੇ ਅਧਿਕਾਰੀਆਂ ਨੂੰ ਜਗਾਉਣ ਦੀ ਕੋਸ਼ਿਸ਼ ਕੀਤੀ ਹੈ। ਤਾਂ ਤਸਵੀਰਾਂ ਫਿਰੋਜ਼ਪੁਰ ਸ਼ਹਿਰ ਦੀਆਂ ਦੱਸੀਆਂ ਜਾ ਰਹੀਆਂ ਨੇ, ਜਿੱਥੇ ਸ਼ਰੇਆਮ ਗੁੰਡਾਗਰਦੀ ਕਿਸ ਕਦਰ ਵੱਧ ਚੁੱਕੀ ਹੈ, ਤੁਸੀਂ ਦੇਖ ਸਕਦੇ ਹੋ।
ਹਾਂਜੀ, ਮੇਰੇ ਇਲਾਕਾ ਬਸਤੀ ਸ਼ੇਖਾਂ ਵਾਲੀ ਤੋਂ ਮੇਰੇ ਘਰ ਦੀ ਐਮਸੀ ਹੈ, ਪਹਿਲਾਂ ਮੈਂ ਐਮਸੀ ਸੀ ਦਾ। ਮੇਰੀ ਵਾਰਡ ਦੇ ਵਿੱਚ ਆਏ ਦਿਨ ਕਦੀ ਕਿਹਦੇ ਘਰੇ ਗੋਲੀਆਂ ਚੱਲ ਜਾਂਦੀਆਂ ਨੇ, ਕਦੀ ਕਿਹਦੇ ਘਰੇ ਗੋਲੀਆਂ ਚੱਲ ਜਾਂਦੀਆਂ ਨੇ, ਕਦੀ ਕਿਹਦੇ ਘਰ ਗੋਲੀਆਂ ਚੱਲ ਜਾਂਦੀਆਂ ਨੇ। ਪਰ ਪੁਲਿਸ ਨੂੰ ਦਰਖਾਸਤਾਂ, ਐਸਐਸਪੀ ਤੇ ਦਰਖਾਸਤਾਂ ਕਿ ਇਹ ਕੁੜੀ ਦਾ ਰੇਪ ਹੋ ਗਿਆ। ਕੁੜੀ ਕਿੱਥੇ ਆ? ਤਿੰਨ ਵਾਰੀ ਇਸ ਕੁੜੀ ਦਾ ਰੇਪ ਹੋਇਆ ਪਿਸਤੌਲ ਦੀ ਨੋਕ ਤੇ ਰੱਖ ਕੇ। ਇਹਨੇ ਥਾਣੇਦਾਰ ਨੇ ਕੀਤਾ, ਉਲਟਾ ਪੈਸੇ ਲੈ ਕੇ ਉਹ ਜਿਹੜੇ ਦੋਸ਼ੀ ਨੇ ਬਲਾਤਕਾਰ ਕੀਤਾ ਉਹਨੂੰ ਉਲਟਾ ਇਹਨੇ ਕੇਸ ਦਾ ਕੁਝ ਨਹੀਂ ਬਣਿਆ।
ਰੁਪਈਆ ਖਾਂਦੀ ਪੁਲਿਸ ਵਾਧੂ।
ਰਾਤੀ ਮੈਨੂੰ ਮਾਰਨ ਆਏ ਸੱਤ ਬੰਦੇ ਪਿਸਤੌਲ ਲੈ ਕੇ। ਆ ਜਿਹੜੇ ਤੈਨੂੰ ਵਿਖਾਈਆਂ ਨੇ, ਉਹਨਾਂ ਕੋਲ ਆਹ ਪਿਸਤੌਲ ਸੀਗੇ, ਆਹ ਪਿਸਤੌਲ ਸੀ, ਪਰ ਘਰ ਘਰ ਪਿਸਤੌਲ ਨੇ।
ਬੁੜੀਆਂ ਬੰਦਿਆਂ ਕੋਲੇ ਆ।
ਇਹ ਜਿਹੜੇ ਬੰਦੇ ਨੇ ਨਾ ਛੋਟੇ ਮੁਲਾਜ਼ਮ, ਤਿੰਨ ਚਾਰ ਮੁਲਾਜ਼ਮ, ਇਹ ਤਸਕਰਾਂ ਨਾਲ ਮਿਲੇ ਹੋਏ ਨੇ। ਇਹਨਾਂ ਦੀ ਪੁੱਛਗਿੱਛ ਕੀਤੀ ਜਾਵੇ ਤਸਕਰਾਂ ਦੇ ਨਾਲ। ਜੇ ਗੱਲ ਮੇਰੀ ਝੂਠੀ ਹੋ ਜਾਏ ਤੇ ਮੈਂ ਗੋਲੀ ਮਾਰਦਾ ਜੀ ਮੈਨੂੰ। ਮੈਂ ਇਸ ਗੱਲ ਦਾ ਵਾਅਦਾ ਕਰਨਾ, ਇਹ ਰਮਨ, ਝੰਜੀ, ਬਲੋਰਾ, ਜਿੰਨੀ ਮੇਰੀ ਬਸਤੀ ਨਾਲ ਗੰਦ ਪਾਇਆ, ਮੈਂ ਨਾ ਕੁਝ ਮੈਂ ਬਿਆਨ ਨਹੀਂ ਕਰ ਸਕਦਾ।
ਹਾਂ। ਹਾਂ।
ਉਹਨਾਂ ਬੰਦਿਆਂ ਨੂੰ ਫੜ ਲਓ, ਅਜੀ ਨੂੰ ਫੜ ਲਓ, ਅਜੀ ਨੂੰ ਫੜ ਲਓ, ਸੁਨੀਲ ਨੂੰ ਫੜ ਲਓ।
ਇਹ ਰਾਹ ਪਾਓ ਪੁਲਿਸ ਨੂੰ ਫੜਾਈ। ਹਾਂ।
ਇੱਕ ਗੱਲ ਝੂਠੀ ਹੋ ਜਾਏ, ਬਾਹਰ ਦੀ ਪੁਲਿਸ ਕਾਰਵਾਈ ਕਰੇ। ਕਿੰਨੇ ਲੋਕ ਮੇਰੇ ਇਲਾਕੇ ਤਸਕਰ ਉਹ ਕੰਮ ਕਰ, ਕਿੰਨੇ
ਸੀਬੀਆਈ ਜਾਂਚ ਕਰੇ।
ਬਾਹਰੋਂ ਬੰਦੇ ਮਗਾ ਮਗਾ ਕੇ ਸਾਰੀਆਂ ਚੜਾਈ ਜਾਂਦੇ ਨੇ, ਬੂਹੇ ਭੱਜੀ ਜਾਂਦੇ ਨੇ ਸਾਰੀ ਰਾਤ ਬੂਹੇ।
ਕਿੰਨੇ ਲੋਕ ਮੇਰੇ ਇਲਾਕੇ 'ਚ, ਕਿੰਨੇ ਲੋਕ ਤਸਕਰੀ ਦਾ ਕੰਮ ਕਰ ਰਹੇ ਨੇ ਔਰ ਕਰੋੜਾਂ ਦੇ ਨਾਲ, ਔਰ ਹਰ ਘਰ ਦੇ ਵਿੱਚ ਪਿਸਤੌਲ ਏ। ਰਾਤੀ ਮੇਰਾ ਮੁੰਡੇ ਨਾਲ ਸੀ, ਮੈਂ ਬੋਲਣ ਨਹੀਂ ਦਿੱਤੇ। 3 ਵਜੇ ਆਏ ਮੈਨੂੰ ਗੋਲੀ ਮਾਰਨ ਵਾਸਤੇ, ਐਮਸੀ ਮਾਰਨਾ। ਐਮਸੀ ਦਾ ਕੰਮ ਕੀ ਹੈ ਜੀ? ਜੇ ਇਹ ਧੀ ਨੂੰ ਦੁਖੀ ਹੈ, ਐਮਸੀ ਕਹੂ। ਐਮਸੀ ਕਹਿੰਦਾ ਕਾਨੂੰਨ ਕੋਲ ਚੱਲ, ਕਾਨੂੰਨ ਨੂੰ ਆਪਾਂ ਫਰਿਆਦ ਕਰਦੇ, ਤੇਰਾ ਧਿਆਨ ਦੇਣ।
ਮੈਂ ਆਨਲਾਈਨ ਤੇ ਚਾਰ ਫੋਨ ਕੀਤੇ, ਮੇਰਾ ਕਿਸੇ ਨੇ ਫੋਨ ਨਹੀਂ ਚੱਕਿਆ। ਸਿਟੀ ਫੋਨ ਤੇ ਚਾਰ ਫੋਨ ਕੀਤੇ, ਮੇਰਾ ਕਿਸੇ ਨੇ ਫੋਨ ਨਹੀਂ ਚੱਕਿਆ। ਕਿੱਧਰ ਜਾਈਏ? ਰਾਤੀ ਕੋਈ ਮਾਰ ਦਿੱਤਾ, ਕੋਈ ਮਾਰ ਦਿੰਦਾ ਫਿਰ ਠੀਕ ਸੀ। ਮੇਰੀ ਬਸਤੀ ਦੇ ਕਤਲ ਹੋਇਆ, ਇਹਨਾਂ ਬੰਦੇ ਬਦੌਲਤ ਇਹਨੇ ਝੰਜੀ ਟੌਪ ਤੇ ਚੱਲਦਾ ਪਿਆ ਤਸਕਰਾਂ ਦੇ ਨਾਲ। ਅਜੀ ਨੂੰ ਚੱਕ ਲਓ, ਬਾਹਰ ਦੀ ਪੁਲਿਸ ਲੈ ਜਾਵੇ। ਦੂਜਾ ਕੀ ਲੈਂਦੇ ਸੁਨੀਲ ਨੂੰ ਚੱਕ ਲਓ, ਕਿੰਨੇ ਪਿਸਤੌਲ ਆਣਗੇ ਬਸਤੀ ਦੇ ਵਿੱਚੋਂ ਔਰ ਇਹਨਾਂ ਦਾ ਬੰਦਾ ਨਾ ਟੌਪ ਚ ਆਏਗਾ। ਨਾ ਆਵਣ ਤੇ ਮੈਨੂੰ ਗੋਲੀ ਮਾਰ ਦਿਓ, ਮੇਰੇ ਕੋਲ ਐਫੀਡੇਵਿਟ ਲੈ ਲਓ, ਮੈਂ ਜ਼ਿੰਮੇਵਾਰ ਹਾਂ।
ਕਾਊਂਟਰ ਫੜੀ ਜੇ ਆਵਾਣਾ ਤੇ 2-2 ਲੱਖ ਲੈ ਕੇ ਆਉਂਦਾ ਛਾਪੇ ਤੇਰੇ ਮਿੰਟੋ ਮਿੰਟੀ।
ਮੈਂ ਮੰਗ ਕਰਦਾ
ਡਿਪਟੀ ਤੇ ਚੱਲ, ਡਿਪਟੀ ਤੇ।
ਮੈਂ ਮੰਗ ਕਰਦਾ, ਮੈਂ ਮੰਗ ਕਰਦਾ ਡੀਜੀਪੀ Punjab ਤੋਂ, ਮੈਂ ਮੰਗ ਕਰਦਾ ਡੀਜੀਪੀ Punjab ਤੋਂ, ਮੈਂ ਮੰਗ ਕਰਦਾ ਵੱਡੀਆਂ ਵੱਡੀਆਂ ਗੱਲਾਂ ਕਰਨ ਵਾਲੇ ਮੁੱਖ ਮੰਤਰੀ ਤੋਂ।
ਡਿਪਟੀ ਤੇ ਜਾਣਾ ਐਸਐਸਪੀ ਤੇ ਚੱਲੋ, ਵੱਡੇ ਅਫਸਰ ਤੇ।
ਆਹ ਤੇਰੇ ਬੰਦੇ, ਆਹ ਨਿੱਕੇ ਨਿੱਕੇ ਮੁਲਾਜ਼ਮ ਲਾਏ, ਗੰਦ ਤਾਂ ਆਹ ਪਵਾਈ ਖੜੇ ਨੇ। ਮੈਂ ਪਿੱਟਣਾ ਕਿੰਨੀਆਂ ਕਾਨਫਰੰਸਾਂ ਕਰਾਤੀਆਂ। ਜੇ ਮੈਂ ਅਫਸਰ ਨੂੰ ਦੱਸਦਾ ਵੀ ਆਹ ਘਰ ਚਿੱਟਾ ਵੇਚਦਾ ਪਿਆ ਈ, ਆਹ ਘਰ ਪਿਸਤੌਲ ਨਹੀਂ, ਇਹ ਬੰਦੇ ਉਹਨਾਂ ਨੂੰ ਦੱਸਦੇ ਉਲਟਾ। ਉਹ ਗਰਾਊਂਡ 'ਚ ਬਹਿ ਕੇ ਗੱਲਾਂ ਕਰਦੇ ਨੇ ਵੀ ਅਸੀਂ ਬੱਬੂ ਪ੍ਰਧਾਨ ਨੂੰ ਮਾਰਨਾ ਹੈ, ਸਾਡੇ ਬੱਬੂ ਪ੍ਰਧਾਨ ਪੁਲਿਸ ਮਗਰ ਲਾ ਰਿਹਾ, ਸਾਨੂੰ ਆਹ ਕਰ ਰਿਹਾ। ਰਾਤੀ ਪਰਸੋਂ ਸੁਨੀਲ ਚੱਕਾ ਸੀ ਸਟਾਫ ਨੇ 2 ਲੱਖ ਰੁਪਇਆ ਦੇ ਕੇ, ਉਹ ਕਹਿੰਦਾ ਮਹੱਲੇ 'ਚ ਮੈਂ 2 ਲੱਖ ਰੁਪਇਆ ਦੇ ਕੇ ਆਇਆ।
ਹਾਂ, 2 ਲੱਖ ਦੇ ਕੇ ਤੇ ਮਿੰਟੋ ਮਿੰਟੀ ਆਇਆ।
ਰਾਤੀ ਰਾਤੀ ਉਹ ਮੈਨੂੰ ਮਾਰਨ ਨੂੰ ਆ ਗਿਆ, ਮੈਂ ਮਰਦਾ ਜੇ ਮੇਰੇ ਪੁੱਤਰ ਮਰਦੇ, ਇਹ ਲਾ ਕਰਦਾ ਪਿਆ, ਲਾ ਕਰਕੇ ਆ ਗਿਆ ਘਰੇ।
ਗੋਲੀਆਂ ਚੱਲੀਆਂ, ਮਾਰ ਨੇ।
ਹੈ ਕੌਣ ਜ਼ਿੰਮੇਵਾਰ ਹੈ ਇਹਨਾਂ ਮਦੇ? ਇਹਨਾਂ ਦੀ ਕਾਰਵਾਈ ਕਰ ਹੀ ਦੇਣੀ, ਸਾਡੀ ਸੁਣਾਈ ਨਹੀਂ ਕਿਤੇ ਯਾਰ। ਐਮਸੀ ਬਣਾਇਆ ਕਾਹਦੇ ਲਈ? ਐਮਸੀ ਬੰਦ ਹੋਣਾ ਚਾਹੀਦਾ ਬਣਨਾ, ਸਰਪੰਚ ਨੂੰ ਬਣਾਉਣਾ ਬੰਦ ਹੋਣਾ ਚਾਹੀਦਾ, ਜੋ ਕਿ ਅਸੀਂ ਪੁਲਿਸ ਨਾਲ ਰਲ ਕੇ ਚੱਲਦੇ ਹਾਂ। ਪੁਲਿਸ ਕੀ ਕਰਦੀ? ਵੱਡੇ ਵੱਡੇ ਅਫਸਰ ਆਉਂਦੇ ਨੇ, ਮੈਨੂੰ ਲਿਸਟ ਲੈਂਦੇ ਨੇ, ਕਹਿੰਦੇ ਪ੍ਰਧਾਨ ਜੀ ਆਓ, ਇਹਨਾਂ ਤਸਕਰਾਂ ਦਾ ਘਰ ਵਿਖਾਓ। ਮੈਂ ਨਾਲ ਜਾਣਾ, ਮੈਂ ਤਸਕਰਾਂ ਟੋਟਲ ਘਰ ਵਿਖਾ ਚੁੱਕਾ, ਪਰ ਕੀ ਹੋਇਆ? ਉਲਟਾ ਮੇਰੇ ਤੇ ਕਲੇਮ ਲਾਇਆ ਜਾਂਦਾ ਹੈ, ਉਲਟਾ ਮੇਰੇ ਤੇ ਕਲੇਮ ਲਾਇਆ ਜਾਂਦਾ ਹੈ। ਉਹ ਕਹਿੰਦੇ ਨੇ ਬੱਬੂ ਪ੍ਰਧਾਨ, ਤੇਰੇ ਮੁਲਾਜ਼ਮ ਜਿਹਨਾਂ ਤੂੰ ਕਹਿੰਦਾ ਨਾ, ਉਹ ਤੇਰੇ ਆ ਕੇ ਦੱਸਦੇ ਨੇ, ਤੇਰੇ ਮੁਲਾਜ਼ਮ ਦੱਸਦੇ ਪਏ ਨੇ, ਤੂੰ ਤਾਂ ਲਾ ਕੇ ਆ ਸਾਡੀ ਆ ਗੱਲ ਤੇ ਤੈਨੂੰ ਮਾਰਨਾ ਸੀ। ਰਾਤੀ 7 ਬੰਦੇ ਮੇਰੇ ਘਰੇ ਆਏ ਮੈਨੂੰ ਮਾਰਨ ਵਾਸਤੇ, ਮੈਂ ਬੋਲਣ ਨਹੀਂ ਤੇ ਜਵਾਕ, ਉਹਨੇ ਇੰਨੀਆਂ ਮੈਨੂੰ ਮਾਰੀਆਂ ਚੰਗੀਆਂ ਗਾਲਾਂ ਕੱਢੀਆਂ, ਤੈਨੂੰ ਛੱਡਣਾ ਨਹੀਂ। ਮੈਂ ਉਹ ਘੁੱਟ ਕੇ ਘਰ ਰੱਖ ਲਿਆ। ਮੈਂ ਕਿਹਾ ਆਪਾਂ ਸਵੇਰੇ ਅਫਸਰਾਂ ਨਾਲ ਗੱਲ ਕਰਾਂਗੇ, ਕਾਨੂੰਨ ਨਾਲ ਗੱਲ ਕਰਾਂਗੇ, ਜਿਹੜਾ ਕਿ ਆਪਾਂ ਨੂੰ ਨਿਆਂ ਮਿਲ ਸਕੇ। ਇਹ ਕੁੜੀ ਦਾ ਬਲਾਤਕਾਰ ਹੋਇਆ, ਇਹਦੇ ਅੱਜ ਤੱਕ ਕੋਈ ਸਾਰ ਨਹੀਂ ਲਈ। ਥਾਣੇਦਾਰ ਨੇ ਉਲਟਾ ਇਹਦੇ ਖਿਲਾਫ ਕਰਤਾ। ਘਰੇ ਆ ਕੇ ਪਿਸਤੌਲ ਦੀ ਨੋਕ ਤੇ ਬੰਦਾ ਰੇਪ ਕਰਦਾ ਰਿਹਾ, ਪਰ ਪੁਲਿਸ ਨੇ ਸੁਣਾਈ ਨਹੀਂ ਕੀਤੀ ਅੱਜ ਤੱਕ।
ਹੋਰ ਰੁਪਈਏ ਲੈ ਤੇ ਹਾਂ, ਐਵੇਂ ਥੋੜਾ।
ਇਸ ਕੰਮ ਲਈ ਅਸੀਂ ਧਰਨਾ ਦਿੱਤਾ ਏ। ਗਰੀਬਾਂ ਦੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਬਰਬਾਦ, ਗੁੰਡਾਗਰਦੀ ਕਰਦੇ ਨੇ, ਚਿੱਟਾ ਵੇਚਦੇ ਨੇ, ਪਿਸਤੌਲ ਚੱਕੀ ਫਿਰਦੇ ਨੇ ਬਸਤੀ ਸ਼ੇਖਾਂ ਵਾਲੀ ਚ।
ਕਾਊਂਟਰ
ਜੇ ਕੋਈ ਆਣ ਕੇ ਨਹੀਂ ਜੀ, ਜੇ ਕੋਈ ਆਣ ਕੇ ਐਮਸੀ ਨੂੰ ਆਪਦਾ ਦੁੱਖੜਾ ਦੱਸਦਾ, ਰਾਤ ਐਮਸੀ ਨੂੰ ਮਾਰਨ ਆ ਗਏ ਨੇ।
ਵੱਡੇ ਕਾਊਂਟਰ।
ਜੇ ਦੁਖੀ ਹੋਇਆ ਬੰਦਾ ਐਮਸੀ ਨੂੰ ਦੱਸੂਗਾ ਮੋਤਬਾਰ ਬੰਦੇ ਨੂੰ, ਤੇ ਮੋਤਬਾਰ ਬੰਦਾ ਹੀ ਕਹਿੰਦੇ ਮਾਰ ਦਿਓ, ਇਹ ਰਾਹ ਦਾ ਰੋੜਾ ਬਣਦਾ ਚੱਕ ਦਿਓ। ਤੇ ਰਾਤ ਐਮਸੀ ਸਾਹਿਬ ਬੋਲੇ ਨਹੀਂ, ਉਹਨਾਂ ਨੇ ਬੜੇ ਫੋਨ ਪੁਲਿਸ ਨੂੰ ਕੀਤੇ ਨੇ, ਪੁਲਿਸ ਨੇ ਕੋਈ ਚੱਕਿਆ ਨਹੀਂ, ਕਿਸੇ ਨੇ ਕੋਈ ਸੁਣਾਈ ਨਹੀਂ ਕੀਤੀ। ਬਹੁਤ ਜ਼ਬਰਦਸਤੀਆਂ ਕਰਦੇ ਨੇ ਪਏ ਲੋਕਾਂ ਦੀਆਂ ਧੀਆਂ ਭੈਣਾਂ ਨਾਲ, ਲੋਕਾਂ ਦੇ ਬੱਚਿਆਂ ਨਾਲ। ਗਰੀਬ ਬੰਦਾ ਬਸਤੀ 'ਚ ਜੀ ਨਹੀਂ ਸਕਦਾ।
ਛੋਟੇ ਛੋਟੇ ਬੱਚੇ ਜਿਹੜੇ ਉਹਨਾਂ ਇਸੇ ਕੰਮ ਦੇ ਵਿੱਚ ਲਾਤੇ।
ਹਾਂ, ਇੱਧਰ ਅੱਗੇ ਹੋ ਕੇ।
ਬੂਹੇ ਬਾਹਰ ਕਿਰਪਾਨਾਂ।
ਸ਼ਰਾਬ ਵੇਚਦੇ ਨੇ।
ਮੇਰਾ ਨਾਂ ਵੀਨਾ ਹੈ।
ਇਹਨਾਂ ਜਿਹੜਾ ਘਰ ਤੁਹਾਡੇ ਨਾਲ ਭੰਨ ਤੋੜ ਤੁਹਾਡੇ ਘਰ ਹੋਈ?
ਹਾਂਜੀ।
ਇਹਦੇ ਭਰਾ ਦੇ ਘਰੇ ਹੋਈ।
ਮੇਰੇ ਭਰਾ ਦੇ ਘਰੇ ਹੋਈ ਏ। ਉਹ ਦਰਬਾਰ ਤੇ ਝਾੜੂ ਲਾਉਂਦਾ ਪਿਆ ਸੀਗਾ ਤੇ ਉਹ ਤੋਂ ਆਂਦੇ ਤੁਸੀਂ ਘੱਟਾ ਵਡਾਉਂਦੇ ਜੇ ਕੂੜੇ
ਕੂੜੇ ਦਾ ਡਿਸਪਿਊਟ ਬਣਿਆ, ਡਿਸਪਿਊਟ ਬਣਨ ਦੇ ਨਾਲ
ਕੂੜਾ ਉਹਨੇ ਮਾੜਾ ਜਿਹਾ ਲਾਇਆ, ਕੂੜੇ ਤੋਂ ਹੀ ਗਲ ਪੈ ਗਏ, ਕੂੜੇ ਤੋਂ ਹੀ ਗਲ ਪੈ ਗਏ। ਹਾਂਜੀ ਹਾਂਜੀ, ਤਾਂ ਭੰਨ ਤੋੜ ਵੀ ਵਾਧੂ ਕੀਤੀ ਗਈ ਉਹਨਾਂ ਨੇ, ਪਿਸਤੌਲਾਂ ਨਾਲ ਗੋਲੀਆਂ ਵੀ ਵਾਧੂ ਚਲਾਈਆਂ ਨੇ। ਹਾਂਜੀ, ਇੱਟਾਂ ਰੋੜੇ ਵੀ ਵਾਧੂ ਉਹਨਾਂ ਨੇ ਚਲਾਏ ਨੇ।
ਬੰਦ ਪਏ ਘਰ ਨੂੰ ਤੁਹਾਡੇ?